ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਸ਼ੁਰੂ ਆਪਣਾ। ਮੱਝਾਂ ਦੀ ਆਪਣਾ ਰਾਜਵੀਰ ਕਰਨ ਡਿਆ ਚਵਾਈ। ਗਾਵਾਂ ਲਈਆਂ ਚੋ ਮੁੰਡੇ ਨੇ ਤੇ ਹੁਣ ਮੱਝਾਂ ਦਿਆ ਚੋਣ। ਉਧਰ ਆਪਣੀ ਰਾਣੀ ਸੁੰਦਰਾ। ਬਾਕੀ ਸਾਰੇ ਡੰਗਰ ਚੋਏ ਗਏ, ਬਸ ਰਹਿ ਗਈ ਇੱਕ ਮੱਝ। ਚੋ ਕੇ ਤੇ ਫਿਰ ਡੰਗਰ ਸਾਰੇ ਕੱਢਦੇ ਆ ਬਾਹਰ ਧੁੱਪੇ। ਰਾਜੂ ਆਪਣਾ ਲੱਗਾ ਪਿਆ ਚੋਣ। ਡੰਗਰਾਂ ਦਾ ਡੰਗਰਾਂ ਡਿਪਾਰਟਮੈਂਟ ਇਹਦੇ ਕੋਲ ਸਾਰਾ। ਉਧਰ ਆਪਣੀ ਰਾਣੀ ਸੁੰਦਰਾ ਵੇਖੋ ਉਧਰ। ਇਹ ਆਪਣੀ ਰਾਣੋ, ਇਹਨੂੰ ਦਿੱਤਾ ਕੱਲ ਮਸਾਲਾ ਵੀ। ਅੱਜ ਪੂਰੀ ਸੈੱਟ ਆ, ਪੱਠੇ ਪੁੱਠੇ ਵਧੀਆ ਖਾਦੇ ਨੇ। ਇੱਧਰ ਪੌਦਲੇ ਬਣਾਉਂਦੇ ਆ ਮੱਝਾਂ ਦਾ ਵੰਡ। ਮੱਝਾਂ ਦਾ ਬਣਾਉਂਦੇ ਆ ਵੰਡ ਭੂ ਆਪਣਾ ਦਲੀਆ ਮੱਝਾਂ ਦਾ। ਤੇ ਆਪਣੇ ਦੋ ਕੁੱਕੜ ਤੇ ਕੁਕੜੀ ਜੋੜੀ ਦੋਵੇਂ। ਲਾਉਂਦੇ ਆ ਸਬਜ਼ੀਆਂ ਹੁਣ ਅੱਜ ਗਰਮੀ ਵਾਲੀਆਂ ਤੇ ਆਪਣੀ ਹਵੇਲੀ ਵਿੱਚ। ਥੋੜੇ ਜਿਹੇ ਲਾਉਂਦੇ ਗੰਢੇ, ਬਾਕੀ ਸਾਰੇ ਗੰਢੇ ਲਾਵਾਂਗੇ ਆਪਣੀ ਮੋਟਰ ਤੇ। ਬਤਾਊਂ ਗੋਡ ਕੇ, ਬਤਾਊਂ ਪਹਿਲਾਂ ਕੀਤਾ ਇਸ਼ਾਰਾ, ਹੁਣ ਇਸ਼ਾਰੇ ਉੱਤੇ ਲਾਤੇ ਆਪਾਂ। ਤੇ ਅੱਜ ਗੁੱਡੀ ਗਾਡੀ ਪਾ ਕੇ ਹੁਣ ਖਾਦ ਖੂਦ ਪਾਤੀ ਥੱਲੇ ਡਾਈ ਸਾਰੇ ਪੂਰੇ ਬਣਾਤੇ ਵਧੀਆ। ਸਾਰੀਆਂ ਸਬਜ਼ੀਆਂ ਆਪਣੇ ਘਰ ਵਾਸਤੇ, ਖਾਣ ਵਾਸਤੇ ਹੁਣ ਲੱਗੇ ਪਏ ਆ। ਆਪਾਂ ਜਿੱਥੇ ਲਾਏ ਪਹਿਲਾਂ ਗੰਢੇ ਉਹ ਵਾਲੇ, ਉਹ ਗੰਢੇ ਸਾਰੇ ਸੁੱਕ ਗਏ, ਪਤਾ ਨਹੀਂ ਕੀ ਚੱਕਰ ਪੈ ਗਿਆ। ਕਣ ਮਾੜਾ, ਪਤਾ ਨਹੀਂ ਕੀ ਸਿਸਟਮ ਤੇ ਹੁਣ ਫੇਰ ਲਾਉਣੇ ਉੱਥੇ ਅੱਜ। ਸਾਰੀ ਸਬਜ਼ੀ ਦੀ ਅੱਜ ਗੋਡਾ ਗਡਾਈ ਆਉਂਦੀ ਤੇ ਨਾਲੇ ਗਰਮੀ ਦੀਆਂ ਸਬਜ਼ੀਆਂ ਲਾਉਣੇ ਇੱਥੇ ਹੁਣ। ਮੋਦੀ ਚੰਗੀ ਤਰ੍ਹਾਂ ਕਰਦੇ ਪਤਲਾ ਚੰਗਾ ਮੜੇ ਗੁੱਡੀ ਪਾ ਕੇ ਇਹਨੂੰ ਪਾ, ਇਹਦੇ ਭਿੰਡੀ ਲਾਉਣੀ ਪਾ ਭਿੰਡੀ। ਹਾਂ, ਚਾय ਪੀਆ ਨਹੀਂ ਵੀ। ਅੱਛਾ, ਠੀਕ ਆ।
ਇਹ ਹੁਣ ਆਪਾਂ ਅੱਜ ਗੰਡੇ ਫੇਰ ਦੁਬਾਰਾ ਲਾਉਂਦੇ ਆ। ਪਹਿਲਾਂ ਜਿਹੜਾ ਕੰਨ ਲਾਇਆ ਆਪਣਾ, ਕਣ ਆਪਣਾ ਉਹ ਪਾਣੀ ਕੀ ਚੱਕਰ ਬਣਿਆ, ਉਹ ਕਣ ਸਾਰਾ ਗਿਆ ਸੁੱਕ। ਇੱਕ ਵਾਰੀ ਪਹਿਲਾਂ ਹਰਾ ਹੋ ਗਿਆ ਸੀ ਤੇ ਬਾਅਦ ਚ ਮੋਰਾ ਕੇ ਸੁੱਕ ਗਿਆ ਸਾਰਾ ਹੀ। ਪਤਾ ਨਹੀਂ ਕੀ
ਸੁੰਡੀਆਂ ਨਿਕਲਦੀਆਂ ਵੀਰ, ਬਰੀਕ ਬਰੀਕ ਨਾ ਸੁੰਡੀਆਂ ਨਿਕਲਦੀਆਂ ਥੱਲੇ।
ਹਾਂ,
ਪੁੱਟ ਕੇ ਵੇਖਿਆ?
ਪਤਾ ਨਹੀਂ ਕੀ ਚੱਕਰ ਆ, ਪਾਣੀ ਕਣ ਮਾੜਾ ਨਿਕਲਿਆ, ਪਾਣੀ ਕੀ ਚੱਕਰ ਪੈ ਗਿਆ।
ਨਹੀਂ ਨਹੀਂ, ਆਹ ਪੁੱਟ ਕੇ ਵੇਖ ਲੈ, ਸੁੰਡੀਆਂ ਨਿਕਲਦੀਆਂ ਥੱਲੇ ਹਰੀਆਂ ਹਰੀਆਂ ਸੁੰਡੀਆਂ ਨਿਕਲਦੀਆਂ ਚਿੱਟੀਆਂ।
ਹੁਣ ਅੱਜ ਸਾਰਾ ਦੁਬਾਰਾ ਲਾਉਂਦੇ ਖੇਲਾਂ ਪਾਣੀ ਲਾ ਭਰ ਕੇ। ਪਹਿਲਾਂ ਜਿਹੜਾ ਸੁਕਾਣੇ ਉਹ ਸਾਰਾ ਸੁੱਕ ਗਿਆ ਆਪਣਾ, ਤੁਹਾਨੂੰ ਦੁਬਾਰਾ ਅੱਜ ਫੇਰ ਲੱਗੇ ਲਾਉਣ। ਉਹ ਨਹੀਂ
ਆਹ ਤੈਨੂੰ ਵਿਖਾਉਣਾ ਪੁੱਟ ਕੇ, ਵਿੱਚੋਂ ਸੁੰਡੀਆਂ ਨਿਕਲਦੀਆਂ।
ਤੁਹਾਨੂੰ ਦਿਖਾਉਣਾ ਵੀ ਪਹਿਲਾ ਕਣ ਆਪਣਾ ਸਾਰਾ ਸੁੱਕ ਗਿਆ,
ਅੱਗੇ ਰਾਜੂ ਨੇ ਕੱਢੀਆਂ ਦੋ ਤਿੰਨ ਸੁੰਡੀਆਂ ਨਿਕਲਦੀਆਂ ਵਿੱਚੋਂ ਹਰੀਆਂ।
ਪਤਾ ਨਹੀਂ ਕੀ ਸਿਸਟਮ ਚੱਲ ਗਿਆ, ਜਾਂ ਥੱਲੇ ਸੁੰਡੀ ਸਾਂਡੀ ਪੈ ਗਈ, ਜਾਂ ਕੋਈ ਜਾਨਵਰ ਚੁੱਕ ਗਿਆ, ਜਾਂ ਆਪਣੀ ਕਣ ਮਾੜਾ ਹੈ।
ਨਹੀਂ, ਕਣ ਚੰਗਾ ਯਾਰ, ਸੁੰਡੀਆਂ ਪੈ ਗਈਆਂ ਥੱਲੇ।
ਨਹੀਂ, ਕਣ ਵੀ ਜ਼ਿਆਦਾ ਨਿੱਕਾ ਬਰੀਕ ਜ਼ਿਆਦਾ ਹੈ, ਜਾਂ ਤੁਸੀਂ ਤੋੜਤਾ ਉਹਨਾਂ ਲਾਉਣ ਲੱਗਿਆ ਨੇ।
ਉਹ ਨਹੀਂ ਉਹ ਭਰਾਵਾ, ਐਵੇਂ ਰਾਜੂ ਰਾਜੂ ਨੂੰ ਝੂਠ ਮਾਰਦਾ ਨਾ, ਰਾਜੂ ਕੋਲ ਹੀ ਆਵੇ, ਦੋ ਤਿੰਨ ਨੂੰ ਪੁੱਟ ਕੇ ਵੇਖੇ ਆ।
ਉਧਰ ਰਾਜੂ ਵਿੱਚ ਆਵੇ ਵਿੱਚ ਨਾ ਹਰਾ ਹੁੰਦਾ, ਫੇਰ ਉੱਠ ਫੇਰ ਉੱਠ ਜਾਂਦਾ ਵਿੱਚ ਵਿੱਚ।
ਥੱਲੇ ਥੱਲੇ ਉਹ ਵੀਰ ਸੁੰਡੀਆਂ ਨਿਕਲਦੀਆਂ।
ਸੁੰਡੀ ਕਿੱਥੋਂ ਪੈ ਗਈ ਇਹਨੂੰ?
ਆਹ ਪੁੱਟ ਕੇ ਵੇਖਿਆ ਦੋ ਵਾਰੀ ਸੀ। ਆਹ ਰਾਜੂ ਨੇ ਕੱਢਿਆ ਸੀ, ਹਰੀ ਸੁੰਡੀ ਨਿਕਲੀ ਥੱਲੇ।
ਹਾਂ, ਹੁਣ ਅੱਜ ਲਾਉਂਦੇ ਪਾਣੀ ਲਾ ਲਾ ਕੇ ਖੇਤਾਂ ਵਿੱਚ ਫੇਰ ਦੁਬਾਰਾ। ਹੁਣ ਲਾ ਕੇ ਗੰਢੇ ਤੇ ਹੁਣ ਪੱਠੇ ਲਿਆ ਲੱਦ ਗੱਡੀ। ਹੁਣ ਟਾਈਮ ਹੋ ਗਿਆ ਹੁਣ ਪੱਠਿਆਂ ਦਾ ਡੰਗਰਾਂ ਦੇ। ਹੁਣ ਲੱਦ ਕੇ ਪੱਠੇ ਜਾ ਕੇ ਪਾਉਣੇ ਆ ਜਾ ਕੇ ਪੱਠੇ। ਸ਼ਾਮਾਂ ਦਾ ਹੋ ਗਿਆ ਟਾਈਮ ਤੇ ਹੁਣ ਚੱਲਣ ਦੀ ਚਵਾਈ ਦਾ ਟਾਈਮ। ਅੱਜ ਬਣਿਆ ਵਲੌਗ ਆਪਣਾ ਛੋਟਾ ਜਿਹਾ ਹੀ। ਹੁਣ ਕੰਮ ਕਾਰ ਥੋੜ੍ਹੇ ਘੱਟ ਹੁੰਦੇ ਆ, ਹੁਣ ਸਾਰੇ ਬੰਦੇ ਵਿਹਲੇ ਆ ਤੇ ਹੁਣ ਵਲੌਗ ਥੋੜ੍ਹੇ ਛੋਟੇ ਬਣਿਆ ਕਰਨਗੇ। ਕੱਲ੍ਹ ਨੂੰ ਆਪਣਾ ਜਾਵਾਂਗੇ ਹੁਣ ਪੈਲੀ ਵਾਹੁਣ। ਅੱਜ ਨਿੱਕੇ ਮੋਟੇ ਕੰਮ ਕੀਤੇ ਘਰੇ ਇੱਥੇ ਹਵੇਲੀ ਵਿੱਚ ਹੀ, ਸਬਜ਼ੀਆਂ ਭਾਜੀਆਂ ਲਾਈਆਂ, ਗੰਢੇ ਟੋਟੇ, ਨਿੱਕਾ ਮੋਟਾ ਸਮਾਨ ਸਾਰਾ ਲਾਇਆ ਅੱਜ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ। ਅੱਜ ਦਾ ਵਲੌਗ ਆਪਣਾ ਹੋ ਗਿਆ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।